ਫੇਸ ਵਾਸ਼ ਆਏ, ਕੱਲ ਆਏ ਅਜੇ।
ਓਕੇ ਵੀਰੇ।
ਕਿੰਨੇ ਦਾ ਪੈਣਾ? 125 ਰੁਪਏ MRP, 15 ਰੁਪਏ।
ਬੱਲੇ, ਚਲੋ।
ਇਹ ਦੇਖੋ, ਇਹ ਹੇਅਰ ਰਿਮੂਵਰ ਕਰੀਮ ਹੈ।
ਹਾਂਜੀ।
50 ਰੁਪਏ MRP ਹੈ।
ਓਕੇ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 5 ਰੁਪਏ।
ਸਿਰਫ?
ਸਿਰਫ 5 ਰੁਪਏ। ਕੰਪਨੀ ਦੇ ਸੌਦੇ।
ਹਾਂਜੀ।
ਬਿਨਾ ਕੰਪਨੀ ਤੋਂ ਕੁਝ ਨਹੀਂ ਵੇਚਦਾ ਮੈਂ। ਇਹ ਦੇਖੋ, ਇਹ ਲੋਟਸ ਦਾ ਮਾਲ ਹੈ।
ਹਾਂਜੀ ਬਾਈ।
ਲੋਟਸ ਦੇ 40 ਲੈਸ ਮਿਲੇਗੀ ਤੁਹਾਨੂੰ। ਫਰੈਸ਼ ਰੇਟ ਦਾ ਮਾਲ ਹੋਏਗਾ, 150 ਰੁਪਏ MRP ਹੈ ਫੇਸ ਵਾਸ਼ ਤੇ।
ਓਕੇ ਵੀਰੇ।
ਕਿੰਨੇ ਦਾ ਪੈਣਾ? 15 ਰੁਪਏ ਦਾ।
ਸਿਰਫ?
ਸਿਰਫ 15 ਰੁਪਏ ਦਾ ਫੇਸ ਵਾਸ਼।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਨਵੀਂ ਹੋਰ ਵੀਡੀਓ ਪਾਉਣ ਲੱਗੇ ਕਾਸਮੈਟਿਕ ਦੀ। ਸਾਗਰ ਕੋਲੇ ਹੋਰ ਸਮਾਨ ਆਇਆ ਨਵਾਂ। ਤੇ ਹੋਰ ਵੀ ਹੁਣ ਤੁਹਾਨੂੰ ਜੋ ਕੋਈ ਵੀ ਵੀਡੀਓ ਕੋਈ ਚਾਹੁੰਦਾ ਜਿੱਦਾਂ ਦੀ, ਆਪਾਂ ਉੱਦਾਂ ਦੀ ਬਣਾ ਦਾਂਗੇ। ਕਮੈਂਟ ਕਰਕੇ ਜਾਂ ਮੈਨੂੰ ਮੈਸੇਜ ਕਰਕੇ ਦੱਸ ਦਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਤੇ ਆ ਜਾਓ, ਆ ਜਾਓ, ਬਸ ਸਾਗਰ ਨੂੰ ਮਿਲਦੇ ਆ ਤੇ ਪੁੱਛਦੇ ਆ। ਤੁਸੀਂ ਰੇਟ ਦੇ ਸੁਣ ਕੇ ਹੈਰਾਨ ਹੋ ਜਾਓਗੇ, ਕੰਪਨੀ ਦਾ ਸਮਾਨ ਹੋਊ ਸਰ। ਚਲੋ।
ਇਹ ਦੇਖੋ, ਇਹ ਹੇਅਰ ਰਿਮੂਵਰ ਕਰੀਮ ਹੈ।
ਹਾਂਜੀ।
50 ਰੁਪਏ MRP ਹੈ।
ਓਕੇ ਵੀਰੇ।
ਤੁਹਾਨੂੰ ਕਿੰਨੇ ਦੀ ਪੈਣੀ? 5 ਰੁਪਏ।
ਸਿਰਫ?
ਸਿਰਫ 5 ਰੁਪਏ, 50 ਰੁਪਏ MRP।
MRP ਆ।
ਹੁਣ ਇਹ ਦੇਖੋ, ਕੱਲ ਨਵਾਂ ਫੇਸ ਵਾਸ਼ ਆਇਆ।
ਹਾਂਜੀ।
ਇਹ ਚੈੱਕ ਕਰੋ, ਫਰੈਸ਼ ਰੇਟ ਦਾ ਮਾਲ ਹੋਏਗਾ, 150 ਰੁਪਏ MRP ਹੈ ਫੇਸ ਵਾਸ਼ ਤੇ।
ਓਕੇ ਵੀਰੇ।
ਕਿੰਨੇ ਦਾ ਪੈਣਾ? 15 ਰੁਪਏ ਦਾ।
ਸਿਰਫ?
ਸਿਰਫ 15 ਰੁਪਏ ਦਾ ਫੇਸ ਵਾਸ਼। ਇਹ ਸ਼ੀਲਸ ਦਾ ਫੇਸ ਵਾਸ਼ ਹੈ।
ਹਾਂਜੀ।
175 ਰੁਪਏ MRP, 30 ਰੁਪਏ।
ਓਕੇ ਵੀਰੇ।
ਠੀਕ ਹੈ ਜੀ। ਇਹ ਪੌਂਡਸ ਦਾ ਫੇਸ ਵਾਸ਼ ਹੈ, ਠੀਕ ਹੈ ਜੀ, 199 ਰੁਪਏ MRP, 120 ਰੁਪਏ।
ਓਕੇ ਵੀਰੇ।
ਠੀਕ ਹੈ ਜੀ।
ਦੇਖੀ ਚੱਲੋ।
ਇਹ ਸਾਰੀਆਂ ਜੈਲਾਂ ਵਗੈਰਾ ਆ ਗਈਆਂ, ਫੇਸ ਵਾਸ਼ ਆ ਗਏ। ਐਲੋਵੀਰਾ ਜੈਲ ਚੈੱਕ ਕਰੋ।
ਹਾਂਜੀ।
80 ਰੁਪਏ MRP, 30 ਰੁਪਏ।
ਠੀਕ ਹੈ ਵੀਰੇ।
ਚੈੱਕ ਕਰੋ, ਕੰਪਨੀ ਦਾ ਮਾਲ ਹੈ, ਫਰੈਸ਼ ਰੇਟ ਦਾ ਮਾਲ ਹੈ।
ਠੀਕ ਹੈ ਵੀਰੇ।
ਠੀਕ ਹੈ ਜੀ। ਐਦਾਂ ਹੀ ਵੱਡੀ ਮਟਕੀ ਹੈ। ਇਹ ਦੇਖੋ, ਇਹ ਵੀ ਫੇਸ ਵਾਸ਼ ਆਏ, ਕੱਲ ਆਏ ਅਜੇ।
ਓਕੇ ਵੀਰੇ।
ਕਿੰਨੇ ਦਾ ਪੈਣਾ? 125 ਰੁਪਏ MRP, 15 ਰੁਪਏ।
ਬੱਲੇ ਬਾਈ।
ਕੰਪਨੀ ਦੀ 65 ਰੁਪਏ ਲੈਂਡਿੰਗ ਹੈ ਮਾਰਕੀਟ 'ਚ।
ਓਕੇ ਵੀਰੇ।
ਤੁਹਾਡੇ ਭਰਾ ਨੇ ਇਕੱਠਾ ਸਟਾਕ ਚੱਕਿਆ, ਤਾਂ ਤੁਹਾਨੂੰ ਰੇਟ ਦੇ ਰਿਹਾ 15 ਰੁਪਏ।
ਬਾਕੀ ਤੁਹਾਨੂੰ ਸਟਾਕ ਸਾਹਮਣੇ ਦੀਂਹਦਾ ਹੀ ਆ, ਗੋਡਾਊਨ ਦੇ ਵਿੱਚ ਵੀ ਪਿਆ, ਇਕੱਠਾ ਚੱਕਦਾ ਬਾਈ, ਤਾਂ ਕਰਕੇ ਰੇਟ ਮਿਲਦੇ ਆ।
ਹਾਂ, ਇਹ ਦੇਖੋ, ਆ ਨੇਲ ਪੇਂਟ ਆ।
ਠੀਕ ਹੈ ਵੀਰੇ।
ਕਿੰਨੇ ਦੀ ਪੈਣੀ? 15 ਰੁਪਏ।
ਸਿਰਫ?
ਸਿਰਫ 15 ਰੁਪਏ, ਤੁਸੀਂ 100 ਰੁਪਏ ਦੀ ਸੇਲ ਕਰਨੀ। ਆ ਪੀਸ ਚੈੱਕ ਕਰੋ, ਕਿੱਡਾ ਪੀਸ ਹੈ, ਹਨਾ?
ਓਕੇ ਵੀਰੇ। ਜਿਹੜਾ ਮਰਜ਼ੀ ਕਲਰ ਲੈ ਲਿਓ ਨਾਲੇ।
ਇਸ਼ਕ ਹੋ ਜਾਏਗਾ। ਇਹ ਦੇਖੋ, ਆ ਢੇਰ ਲੱਗਿਆ ਪਿਆ ਲਿਪਸਟਿਕ ਦਾ ਥੱਲੇ ਤੱਕ।
ਹਾਂਜੀ ਵੀਰੇ।
ਆ ਪੌਪ ਦਾ ਪੀਸ ਹੈ।
ਓਕੇ ਵੀਰੇ।
ਕਿੰਨੇ ਦਾ ਪੈਣਾ? 20 ਰੁਪਏ ਦਾ, 100 ਰੁਪਏ ਦੀ ਸੇਲ ਕਰਨੀ।
ਓਕੇ ਵੀਰੇ।
ਆ ਸਾਰੀਆਂ ਫਾਊਂਡੇਸ਼ਨਾਂ ਲੱਗੀਆਂ।
ਹਾਂਜੀ।
ਇਹ ਦੇਖੋ, 24 ਆਵਰ ਐਡ ਹੈ ਫਾਊਂਡੇਸ਼ਨ ਦੀ।
ਹਾਂਜੀ ਵੀਰੇ।
ਰਿਜ਼ਲਟ A1 ਹੋਏਗਾ, ਫੁੱਲ HD result ਹੈ। ਕਿੰਨੇ ਦੀ ਪੈਣੀ? 160 ਰੁਪਏ ਦੀ।
ਵੈਸੇ ਕਿੰਨੇ ਦੀ ਆ?
ਉਹਦਾ MRP ਹੈਗੀ ਹੈ 400 ਰੁਪਏ MRP, fresh rate ਦਾ ਮਾਲ ਹੋਏਗਾ, ਹਨਾ?
ਦੇਖ ਲਓ, ਬਹੁਤ ਫਰਕ ਆ ਬਾਈ।
ਕੰਪਨੀ ਦੇ ਸੌਦੇ, ਬਿਨਾ ਕੰਪਨੀ ਤੋਂ ਕੁਝ ਨਹੀਂ ਵੇਚਦਾ ਮੈਂ।
ਹਾਂਜੀ।
ਇਹ ਦੇਖੋ, ਇਹ ਲੋਟਸ ਦਾ ਮਾਲ ਹੈ।
ਹਾਂਜੀ ਬਾਈ।
ਲੋਟਸ ਦੇ 40 ਲੈਸ ਮਿਲੇਗੀ ਤੁਹਾਨੂੰ।
ਸਭ ਤੇ?
ਹਾਂ, ਸਭ ਤੇ ਨਹੀਂ, ਜਿਹੜੀ ਫੇਸ਼ੀਅਲ ਕਿੱਟ ਆ ਲੋਟਸ ਦੀ, ਇਹ ਦੇਖੋ, ਹਨਾ, 50% ਲੈਸ,
ਹਾਂ। ਹਾਂਜੀ ਹਾਂਜੀ। ਓਕੇ, 50% ਕਰ ਦੇਣਾ।
50% ਹੈ, MRP ਤੋਂ ਹਾਫ ਰੇਟ, ਹਨਾ?
ਠੀਕ ਹੈ ਵੀਰੇ।
ਹੁਣ ਇਹ ਦੇਖੋ, ਇਹ ਬੈਲਾ ਵੀਟਾ, ਬੈਲਾ ਵੀਟਾ ਹੋਰ ਹੀ ਸਾਰੇ ਪਾਸੇ।
ਹਾਂਜੀ ਬਾਈ।
ਹਨਾ?
ਹਾਂਜੀ।
50% ਲੈਸ।
50%
50% ਲੈਸ, ਠੀਕ ਹੈ ਜੀ।
ਓਕੇ।
ਸਾਰੀ ਗਿਫਟ ਪੈਕਿੰਗ ਹੈਗੀ ਹੈ। ਇਹ VLCC ਦਾ ਮਾਲ ਹੈ। VLCC ਤੇ ਤੁਹਾਨੂੰ 50% ਲੈਸ ਦੇ ਦਾਂਗਾ।
ਓਕੇ ਵੀਰੇ।
ਠੀਕ ਹੈ ਜੀ। ਇਹ ਸਾਰਾ VLCC ਦਾ ਮਾਲ ਹੈ, 35 ਲੈਸ ਦੇ ਦਾਂਗਾ। ਬਰੀਚਾਂ ਦੇ ਤੁਹਾਨੂੰ 50 ਲੈਸ ਦੇ ਦਾਂਗਾ।
ਓਕੇ।
ਠੀਕ ਹੈ ਜੀ। ਇਧਰੋਂ ਆ ਜਾਓ, ਇਹ ਸਾਰਾ ਲੋਟਸ ਦਾ ਮਾਲ ਹੈ। ਇਹ ਜੋਵੀਜ਼ ਦਾ ਮਾਲ ਆ ਗਿਆ ਸਾਰਾ। ਇਹ ਸਾਰੇ ਬ੍ਰਾਂਡ ਲੱਗੇ ਆ, ਕੰਪਨੀਆਂ ਰੱਖੀਆਂ ਹੋਈਆਂ ਮੈਂ।
ਇਹਨਾਂ ਦੇ ਕੀ ਹਿਸਾਬ ਕਿਤਾਬ ਆ?
ਇਹ ਜੋਵੀਜ਼ ਦਾ ਮਾਲ ਹੈ, ਫੇਸ਼ੀਅਲ ਕਿਟ 50 ਲੈਸ ਤੇ, ਬਾਕੀ ਮਾਲ ਸਾਰਾ 40% ਲੈਸ ਤੇ।
ਓਕੇ ਵੀਰੇ।
40% ਜੋਵੀਜ਼ ਤੇ।
ਹਾਂ, ਕੱਲੀ ਕੱਲੀ ਤਾਂ ਹੁਣ ਆਪਾਂ ਦਿਖਾ ਨਹੀਂ ਸਕਦੇ ਆ, ਮੇਨ ਮੇਨ ਆਪਾਂ ਸਾਰਾ ਦੱਸਤਾ।
ਫੁੱਲ ਸ਼ਾਰਟ ਫਾਰਮ।